ਪੰਜਾਬ ਇੱਕ ਇਹੋ ਜਿਹੀ ਧਰਤੀ ਹੈ ਜਿੱਥੇ ਆਏ ਦਿਨ ਗੁਰੂ ਪੀਰਾਂ, ਇਤਿਹਾਸਕ ਜਗ੍ਹਾ ਦੇ ਵਿੱਚ ਪੰਜਾਬ ਦੀਆਂ ਸੰਗਤਾਂ ਵੱਲੋਂ ਇਹਨਾਂ ਤਿਉਹਾਰਾਂ ਨੂੰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਔਰ ਇਸ ਟਾਈਮ ਬਾਬਾ ਬਾਲਕ ਨਾਥ ਜੀ ਦੇ ਚਾਲਿਆਂ ਵਾਸਤੇ ਪੰਜਾਬ ਭਰ ਦੇ ਵਿੱਚੋਂ ਸੰਗਤਾਂ ਹੁੰਮ ਹੁਮਾ ਕੇ ਸ਼ਾਹ ਤਲਾਈਆਂ, ਪੀਰ ਨਿਗਾਹਾਂ ਬਾਬਾ ਜੀ, ਬਾਬਾ ਬਡਭਾਗ ਸਿੰਘ ਦੇ ਦਰਸ਼ਨ ਕਰਕੇ ਆਪਣੇ ਜੀਵਨ ਸਫਲ ਕਰਦੀਆਂ ਹਨ। ਉੱਥੇ ਹੀ ਅੱਜ ਬਾਬਾ ਸੁਰਿੰਦਰ ਸਿੰਦਾ ਜੀ ਜ਼ੱਬਲ ਮਾਰਕੀਟ ਤੋਂ ਬਾਬਾ ਜੀ ਦੇ ਦਰਸ਼ਨਾਂ ਵਾਸਤੇ 21ਵਾਂ ਚਾਲਾ ਰਵਾਨਾ ਹੋਇਆ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ।
ਮੈਂ ਅਮਰ ਸਿੰਘ, ਬਾਬਾ ਜੀ ਦਾ ਸੇਵਕ। ਬਾਬਾ ਸੁਰਿੰਦਰ ਸਿੰਘ ਜੀ ਦੇ ਚਾਲੇ ਤੋਂ ਹਰ ਸਾਲ ਹੀ 8 ਅਪ੍ਰੈਲ ਨੂੰ ਬਾਬਾ ਬਾਲਕ ਨਾਥ ਜੀ ਦੇ, ਪੀਰ ਨਿਗਾਹੇ, ਬਾਬਾ ਵਡਭਾਗ ਸਿੰਘ ਜੀ ਦੇ, ਇਹਨਾਂ ਦੇ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਿਆਈਦੇ ਆ ਤੇ ਬਾਬਾ ਜੀ ਮਿਹਰ ਸਦਕਾ ਸਾਰਾ ਕੰਮ ਵਧੀਆ, ਕੰਮ ਕਾਜ ਆਪਣੀ ਰਹਿਨੁਮਾਈ ਹੇਠ ਹੁੰਦਾ ਆ। ਤੇ ਉੱਥੇ ਸੰਗਤਾਂ ਵੱਲੋਂ ਲੰਗਰ ਵੀ ਲਗਵਾਇਆ ਜਾਂਦਾ, ਚਾਹ ਪਕੌੜਿਆਂ ਦਾ, ਨਿਊਡਲ ਔਰ ਜਲੇਬੀਆਂ, ਇਹ ਸੰਗਤਾਂ ਵਾਸਤੇ ਆਪਾਂ ਕਰੀਦਾ ਜੀ।
ਹਾਂਜੀ ਭਾਜੀ।
ਹਰ ਸਾਲ ਬਾਬਾ ਸੁਰਿੰਦਰ ਸਿੰਘ ਸਿੰਦਾ ਜੀ ਜ਼ੱਬਲ ਮਾਰਕੀਟ ਤੋਂ 21ਵਾਂ ਚਾਲਾ ਜਾ ਰਿਹਾ ਹੈ। ਇਸ ਵਿੱਚ ਸਾਰੀ ਸੰਗਤ ਬੜੀ ਹੁੰਮ ਹੁਮਾ ਕੇ ਜਾ ਰਹੀ ਹੈ। ਪ੍ਰਧਾਨ ਸਰਦਾਰ ਅਮਰ ਸਿੰਘ, ਪ੍ਰਧਾਨ ਸੋਨੂ ਜੀ, ਪ੍ਰਧਾਨ ਜੀਤੀ ਜੀ ਤੇ ਬਾਕੀ ਸਾਰੀ ਸਮੂਹ ਸੰਗਤ ਜਾ ਰਹੀ ਹੈ। ਬਹੁਤ ਹੁੰਮ ਹੁਮਾ ਕੇ ਸਾਰਿਆਂ ਨੇ ਚਾਅ ਚਾਈ ਦਰਸ਼ਨ ਕਰਨੇ।
ਕਿੰਨਵਾਂ ਚਾਲਾ ਜਾ ਰਹੇ ਲੈ ਕੇ?
21ਵਾਂ ਜੀ।
21ਵਾਂ ਚਾਲਾ ਜੀ।
ਜੈਕਾਰਾ ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਿੰਘੀਆਂ ਵਾਲੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰਤਨੋ ਦੇ ਲਾਲ ਦਾ।
ਬੋਲ ਸਾਚੇ ਦਰਬਾਰ ਕੀ ਜੈ।